ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਐਗਜ਼ੈਕਟਿਵ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਭਾਈ ਰਾਮ ਸਿੰਘ ਜੀ ਜਿਹੜੇ ਲੰਬਾ ਅਰਸਾ ਬਹੁਤ ਸਤਿਕਾਰਯੋਗ ਸੰਤ ਬਾਬਾ ਕਰਤਾਰ ਸਿੰਘ ਜੀ ਪਿੰਡਰਾ ਵਾਲੇ ਉਹਨਾਂ ਦੇ ਨਾਲ ਬਤੌਰ ਕੀਰਤਨ ਦੀਆਂ ਸੁਭਾਵਾਂ 99 ਤੱਕ ਸਾਥ ਚ ਨਮਉਂਦੇ ਰਹੇ ਸੰਘਾਰਸ਼ ਵਿੱਚ ਵੀ ਲੰਮਾ ਸਮਾਂ ਜੇਲ੍ਹ ਕੱਟੀ ਉਹ ਕੱਲ ਸਾਡੇ ਤੋਂ ਵਿਛੜ ਗਏ ਉਹਨਾਂ ਨੂੰ ਛਰਦਾ ਦੇ ਫੁੱਲ ਭੇਟ ਕੀਤੇ ਗਏ ਦੂਸਰਾ ਸਰਦਾਰ ਜਗਜੀਤ ਸਿੰਘ ਬਰਾੜ ਜਿਹੜੇ ਮਿਰਨਾ ਵੀ ਮੈਂਬਰ ਰਹੇ ਐਡਵੋਕੇਟ ਫਰੀਦਕੋਟ ਤੋਂ ਉਹਨਾਂ ਦਾ ਵੀ ਸੋਗ ਮਤਾ ਸੀ ਦੂਸਰਾ ਕਿਉਂਕਿ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਚੋਣ ਹੁੰਦੀ ਹੈ। ਇਸ ਵਾਰ ਵੀ 3 ਨਵੰਬਰ ਨੂੰ ਉਦੇਦਾਰਾਂ ਦੀ ਤੇ ਪ੍ਰਧਾਨ ਦੀ ਜਿਹੜੀ ਆ ਉਹ ਚੋਣ ਹੋਊਗੀ। 3 ਨਵੰਬਰ 2025 ਨੂੰ ਤੇ ਅੱਜ ਅਬਜੈਕਟਿਵ ਦੀ ਇਹ ਪਿਛਲੇ ਸਾਲ ਦੀ ਲਾਸਟ ਮੀਟਿੰਗ ਸੀ। ਸੋ ਸਾਰੇ ਉਦੇਦਾਰਾਂ ਦੀ ਚੋਣ 3 ਨਵੰਬਰ ਨੂੰ ਹੋਊਗੀ। ਉਹ ਤੋਂ ਇਲਾਵਾ ਕਿਉਂਕਿ ਪਿਛਲਾ ਸਮਾਂ ਤੁਸੀਂ ਦੇਖਿਆ ਸਾਰਾ ਹੜਾਂ ਦਾ ਪ੍ਰਕਰੋਪ ਰਿਹਾ ਉਹਦੇ ਵਿੱਚ ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਵੀ ਤੇ ਹੁੰਜ ਵੀ ਅਸੀਂ ਪੰਜ ਜਿਹੜੇ ਸੈਂਟਰ ਸਥਾਪਿਤ ਕੀਤੇ ਆ ਮਾਲੀ ਸਹਿਤਾ ਗੁਰਦੁਆਰੇ ਸਹਿਮਾਨਾਂ ਦੀ ਤੇ ਕਣਕ ਦੇ ਬੀਜ ਲੈਣ ਲਈ ਉਹ ਡੇਰਾ ਬਾਬਾ ਨਾਨਕ ਬਾਬਾ ਬੁੜਾ ਜੀ ਦਾ ਸਤਾਨ ਰਮਦਾਸ ਉਸੇ ਤਰਜ਼ ਦੇ ਉੱਤੇ ਸਾਡੇ ਜਾਮਨੀ ਸਾਹਿਬ ਗੁਰਦੁਆਰਾ ਸ਼੍ਰੀ 베ਰ ਸਾਹਿਬ ਗੁਰਦੁਆਰਾ ਤੇ ਇਸੇ ਤਹਿਤ ਡੇਰਾ ਬਾਬਾ ਨਾਨਕ ਇਹ ਪੰਜ ਸੈਂਟਰ ਅਸੀਂ ਸਥਾਪਿਤ ਕੀਤੇ ਆ ਜਿੱਥੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਕਣਕ ਦਾ ਬੀਜ ਉਹਨਾਂ ਨੂੰ ਚਾਹੀਦਾ ਉਹ ਸਰਪੰਚ ਤੋਂ ਤਸਦੀਕ ਕਰਾ ਕੇ ਉੱਥੇ ਲਿਸਟਾਂ ਦੇ ਜਾਣ ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਨਾਲ ਬਵਸਤਾ ਸਾਰਾ ਜਿਹੜਾ ਆ ਰਾਬਤਾ ਰੱਖਿਆ ਆ ਫਿਰ ਉਹਦੇ ਵਿੱਚ ਪੇ ਕੁਆਲਟੀ ਆ ਚਾਹੀਦੀ ਆ ਤਿੰਨ ਕਦਰਾਂ ਦੀਆਂ ਕੁਆਲਟੀਆਂ ਦਸੀਆਂ ਸੀਗੀਆਂ ਕਿਉਂਕਿ ਬਜਾਈ ਹੁਣ ਸ਼ੁਰੂ ਹੋ ਜਾਣੀ ਕਣਕ ਦੀ ਨਿਮਰਤਾ ਸਹਿਤ ਅਸੀਂ ਇਸ਼ਤਿਹਾਰ ਵੀ ਦੇਾਂਗੇ ਕਿ 10 ਏਕੜ ਤੋਂ ਘਟ ਵਾਲੀ ਕਾਨਕ ਦਾ ਬੀਜ ਜਿਹੜਾ ਉਹਨਾਂ ਨੂੰ ਫ੍ਰੀ ਆਫ ਕਾਸਟ ਮੁਹਈਆ ਕਰਾਈ ਜਾਊਗਾ ਇਹ ਪੰਜਾਂ ਥਾਂਾਂ ਦੇ ਉੱਤੇ ਉਹਦੇ ਨਾਲ ਦੀ ਨਾਲ ਜਿਹੜੇ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਪਾਣੀ ਇੱਕ ਵਾਰੀ ਨਿਕਲ ਗਿਆ ਚਾਹੇ ਰੰਗ ਰੋਗ ਨੇ ਆ ਚਾਹੇ ਨੀਆਂ ਨੂੰ ਕੋ ਨੁਕਸਾਨ ਹੋਇਆ ਉਹ ਵੀ ਲਿਸਟਾਂ ਤੁਰੰਤ ਅਸੀਂ ਪ੍ਰਚਾਰਕਾਂ ਦੀਆਂ ਵੀ ਡਿਊਟੀਆਂ ਲਾਈਆਂ ਉਹਨਾਂ ਨੂੰ 50-50 ਹਜ਼ਾਰ ਰੁਪਈਆ ਜਿਹੜਾ ਆ ਉਹ ਮੁਰੰਮਤ ਲਈ ਪੇਂਟ ਕਰ ਲਈ ਜਾਂ ਹੋਰ ਕਾਰਜਾਂ ਲਈ ਜਿਹੜਾ ਆ ਉਹ ਤੁਰੰਤ ਮਹੱਈਆ ਕਰਵਾਇਆ ਜਾਊਗਾ ਸੋ ਜਿਹਨਾਂ ਨੇ ਵੀ ਫਸਲਾਂ ਨੁਕਸਾਨੀਆਂ ਗਈਆਂ ਕਣਕ ਦੇ ਬੀਜ ਉਹਨਾਂ ਨੂੰ ਉਹ ਤੁਰੰਤ ਇਹਨਾਂ ਸੈਂਟਰਾਂ ਤੇ ਸੰਪਰਕ ਕਰ ਲੈਣ ਤਾਂ ਕਿ ਸਮੇਂ ਸਿਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੀਜ ਦਾ ਪ੍ਰਬੰਧ ਕਰ ਸਕੇ ਤੇ ਸਮੇਂ ਦੇ ਵਿੱਚ ਹੀ ਇਹ ਆਪਣਾ ਜਿਹੜਾ ਆ ਉਹ ਬਜਾਈ ਵੀ ਕਰ ਸਕਣ ਨਾਲ ਜਿੱਥੇ ਜਿੱਥੇ ਕਿਤੇ ਡੀਜ਼ਲ ਦੀ ਲੋੜ ਆ ਉਹ ਵੀ ਆਪਣਾ ਸਾਰਾ ਲਿਸਟਾਂ ਬਣਾ ਕੇ ਦੇ ਦੇਣ ਤਾਂ ਕਿ ਕਿਸੇ ਦੀ ਫਸਲ ਜਿਹੜੀ ਆ ਉਹ ਵਹਾਈਖ ਹੁਣੋਂ ਨਾ ਰਹਿ ਜਾਏ। ਸੋ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡੀ ਮੇਨ ਮੰਗ ਸੀ। ਸੋ ਉਹ ਤੋਂ ਇਲਾਵਾ ਅਸੀਂ ਅੱਜ 5 ਟਰੱਕ ਗੱਦਿਆਂ ਦੇ ਤੇ ਕੰਬਲਾਂ ਦੇ। ਕੰਬਲ ਵੀ ਉਹ ਚਲਾਮੇ ਨਹੀਂਗੇ ਰਜਾਈ ਵਾਂਗੂ ਕਿਉਂਕਿ ਮੈਂ ਪਹਿਲਾਂ ਇਹਨਾਂ ਨੂੰ ਹਦਾਇਤ ਕੀਤੀ ਸੀ ਕਿ ਕੰਬਲ ਕਈ ਵਾਰੀ ਅਸੀਂ ਲੋ ਕੁਆਲਿਟੀ ਦੇ ਦੇ ਦਿੰਨੇ ਕੰਮ ਨਹੀਂ ਆਉਂਦੇ। ਉਹ ਸਾਡੇ ਕੋਲ ਪਿਆ ਤੇ ਨਾਲ ਮੰਨ ਲਓ 3 ਟਰੱਕ ਇਹ ਗੱਦੇ ਤੇ ਕੰਬਲ ਤੇ ਦੋ ਟਰੱਕ ਰਸਤਾਂ ਦੇ ਉਹ ਅਸੀਂ ਹੁਣੇ ਭਾਈ ਗਰਦਾਸ ਹਾਲ ਤੋਂ ਉਹ ਭੇਜਣੇ ਆ ਜਿਨ੍ਹਾਂ ਦੀ ਉਥੋਂ ਰਵਾਨਗੀ ਕਰ ਦਿੱਤੀ ਜਾਊਗੀ ਸੋ ਉਹ ਤੋਂ ਇਲਾਵਾ ਸਭ ਤੋਂ ਮਾੜੀ ਇੱਕ ਦੁਰਘਟਨਾ ਜਿਹੜੀ ਪਿਛਲੇ ਦਿਨੀ ਜੰਮੂ ਕਸ਼ਮੀਰ ਚ ਹੋਈ ਪੰਜ ਸਤਗੁਰਾਂ ਦੇ ਪਵਿੱਤਰ ਸਰੂਪ ਉਹ ਜਾਨ ਬੁੱਝ ਕੇ ਅਗਨ ਭੇਟ ਕਰ ਦਿੱਤੇ ਉਹਦੇ ਉੱਤੇ ਇਹ ਘਟਨਾ ਕਿਉਂਕਿ ਦੁਖਦਾਈ ਤਾਂ ਨਹੀਂ ਮੈਂ ਕਹਿ ਸਕਦਾ ਬਹੁਤ ਮਾੜੀ ਵੀ ਨਹੀਂ ਇਹ ਤਾਂ ਮੈਂ ਕਹਿੰਦਾ ਅਤ ਸਿਰੇ ਦੀ ਜਿਹੜੀ ਆ ਹੱਦ ਕਰ ਗਿਆ ਕਿ ਪੰਥ ਦੋਖੀ ਨੇ ਜਾਣ ਬੁੱਝ ਕੇ ਇਹੋ ਜਿਹਾ ਕਾਰਜ ਕੀਤਾ ਇਸੇ ਕਰਕੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਲੰਬੇ ਸਮੇਂ ਤੋਂ ਇਹ ਮੰਗ ਕਰਦੀ ਆ ਰਹੀ ਕਿ ਸੈਂਟਰ ਦੀ ਸਰਕਾਰ ਬੀ ਐਨ ਐਸ ਜਿਹੜੀ ਨਵੀਂ ਬਣੀ ਆਪੀ ਸੀ ਦੇ ਜਗ੍ਹਾ ਤੇ ਉਹਦੇ ਵਿੱਚ 295 ਧਾਰਾ ਦੀਆਂ ਅਮੈਂਡਮੈਂਟਾਂ ਕਰਨ ਤਾਂ ਕਿ ਇਹੋ ਜਿਹਾ ਬੰਦਾ ਕੋਈ ਹਮਾਕਦਨਾ ਕਰ ਸਕੇ ਇਹ ਵੀ ਅੱਜ ਸਾਡਾ ਇੱਥੇ ਬੈਠ ਕੇ ਫੈਸਲਾ ਹੋਇਆ ਦੂਸਰਾ ਸਾਬ੍ਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ 350 ਸਾਲਾ ਸ਼ਹੀਦੀ ਗੁਰਪੁਰਬ ਉਹ ਮਹਾਨ ਨਗਰ ਕੀਰਤਨ ਜਿਹੜਾ ਹੁਣ ਗੁਜਰਾਤ 'ਚ ਆ ਤੇ ਉਹ ਥੋੜ੍ਹਾ ਦਿਨਾਂ ਬਾਅਦ ਦਿੱਲੀ ਐਂਟਰ ਹੋ ਜਾਊਗਾ ਹਰਿਆਣੇ ਤੋਂ ਹੁੰਦਾ ਫਿਰ ਪੰਜਾਬ ਆਊਗਾ ਤੇ ਉਹ ਸਾਡੇ ਜਿਹੜੇ ਦੁਹਰਾਇਆ ਗਿਆ ਅੱਜ ਲਗਾਤਾਰ ਸਮਾਗਮ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਗੁਰਦੁਆਰਾ ਸੀਸਗੰਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾਣਗੇ ਜਿਹੜੇ ਦਿਵਾਨ ਦਿਨ ਦੇ ਵੀ ਹੋਣਗੇ ਤੇ ਰਾਤ ਦੇ ਵੀ ਹੋਣਗੇ ਸੋ ਉਹ ਅਸੀਂ ਅੱਜ ਫੈਸਲਾ ਕੀਤਾ ਕਿ ਤਕੜੇ ਹੋ ਕੇ ਉਹ ਉਹ ਸਾਰੇ ਗੁਰੂ ਸਾਹਿਬ ਨੂੰ ਸਮਰਪਿਤ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਨੂੰ ਸਮਰਪਿਤ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੁਰਿਆਈ ਨੂੰ ਉਹ ਦਿਵਸ ਵੀ ਅਸੀਂ ਸਾਰਿਆਂ ਨੇ ਮਨਾਉਣਾ ਦੂਸਰਾ ਜਿਹੜਾ ਜੰਮੂ ਕਸ਼ਮੀਰ ਮਟਰਨ ਤੋਂ ਅਸੀਂ ਉਹਨਾਂ ਦੇ ਨਾਲ ਇੰਟਾਚ ਆ ਤੇ ਕਿਉਂਕਿ ਉੱਥੇ ਟ੍ਰੈਫਿਕ ਦੀ ਤੇ ਸਿਕਿਉਰਿਟੀ ਦੀ ਵੀ ਬੜੀ ਵੱਡੀ ਸਮੱਸਿਆ ਆ ਆਉਂਦੇ ਦਿਨਾਂ ਦੇ ਵਿੱਚ ਅਸੀਂ ਲੈਫਟੀਨੈਂਟ ਗਵਰਨਰ ਤੇ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਉਹਦੇ ਨਾਲ ਅਸੀਂ ਛੇਤੀ ਉਥੋਂ ਜਿਹੜਾ ਆ ਇਹ ਨਗਰ ਕੀਰਤਨ ਦਾ ਪ੍ਰੋਗਰਾਮ ਅਲਿਕਾਂਗੇ ਉਹ ਨਗਰ ਕੀਰਤਨ ਪੰਜਾਬ ਦੇ ਵਿੱਚੋਂ ਐਂਟਰ ਹੋ ਕੇ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਜਾਊਗਾ ਉਹ ਅਸੀਂ ਛੋਟ ਟਾਈਮ ਦੇ ਵਿੱਚ ਜਿਹੜਾ ਆ ਉਹ ਸਾਰਾ ਅਸੀਂ ਫੈਸਲਾ ਅੱਜ ਕਰ ਲਿਆ ਇੱਕ ਪਿਛਲੇ ਦਿਨੀ ਅਸੀਂ ਤਾਲਮੇਲ ਸੈਂਟਰ ਸਥਾਪਿਤ ਕੀਤਾ ਸੀ ਬਰਮਿੰਘਮ ਵਿਖੇ ਉਹਦੇ ਵਿੱਚ ਅਸੀਂ ਉਹ ਸੈਂਟਰ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਤੇ ਉੱਥੋਂ ਦੇ ਲੋਕਾਂ ਦਾ ਉਹ ਜੇ ਕਈ ਵਾਰੀ ਕੁਝ ਬੰਦਿਆਂ ਨੂੰ ਸਮੱਸਿਆਵਾਂ ਆ ਇੱਥੇ ਆ ਕੇ ਹੁੰਦੀਆਂ ਉਹ ਉੱਥੇ ਹੀ ਹੱਲ ਦੇ ਕਰ ਦਿਆ ਕਰਨਗੇ ਸੋ ਉਹ ਵੀ ਜਿਹੜਾ ਅੱਜ ਕਿਉਂਕਿ ਖੋਲ ਕੇ ਆਏ ਸੀਗੇ ਪਿਛਲੀ ਮੀਟਿੰਗ 'ਚ ਪਾਸ ਹੋਇਆ ਸੀ ਉਹਦੀ ਵੀ ਅੱਜ ਪੁਸ਼ਟੀ ਕੀਤੀ ਗਈ ਆ ਇੱਕ ਗੁਰਨਾਨ ਖਾਲਸਾ ਕਾਲਜ ਮਟੂnga ਬੰਬਈ ਵਿਖੇ ਜਿਹੜਾ ਬੜੀ ਸਫਲਤਾਪੂਰਵਕ ਕਾਲਜ ਚੱਲ ਰਿਹਾ ਉਹਨੂੰ ਯੂਨੀਵਰਸਿਟੀ ਬਣਾਉਣ ਲਈ ਵੀ ਅੱਜ ਮਤਾ ਪਾਸ ਕੀਤਾ ਗਿਆ ਕਿ ਉਹ ਜਿਹੜਾ ਕਾਲਜ ਆ ਉਹਦਾ ਸਾਰਾ ਇਨਫਰਾਸਟ੍ਰਕਚਰ ਤਿਆਰ ਕਰਕੇ ਉਹਦਾ ਜਿਹੜਾ ਯੂਨੀਵਰਸਿਟੀ ਤੌਰ ਦੇ ਉੱਤੇ ਸਥਾਪਿਤ ਕੀਤਾ ਜਾਊਗਾ ਦੂਸਰਾ ਸਾਡੇ ਸਰਦਾਰ ਮਨਜੀਤ ਸਿੰਘ ਜੀ ਕੇ ਜਿਹੜੇ ਸਾਬਕਾ ਪ੍ਰਧਾਨ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਨੇ ਇੱਕ ਅਚੇਚਾ ਪ੍ਰੋਗਰਾਮ ਉਹ ਸਾਈਕਲ ਯਾਤਰਾ ਇਹ ਦਿੱਲੀ ਤੋਂ ਤੋਰਨਗੇ 15 ਨਵੰਬਰ ਨੂੰ ਤੇ 20 ਨਵੰਬਰ ਨੂੰ ਇਹ ਇੱਥੇ ਆ ਕੇ ਸ੍ਰੀ ਅਮਰਸਰ ਸਮਾਪਤ ਹੋਊਗੀ ਉਹਦੀ ਉਹ 5 ਦਿਨ ਲਗਾਤਾਰ ਸੀਸ ਦੀਆ ਪਰ ਸਿਰਨਾ ਦੀਆ ਇਸ ਟਾਈਟਲ ਹੇਠ ਜਿਹੜੀ ਆ ਉਹ ਯਾਤਰਾ 15 ਨਵੰਬਰ ਤੋਂ ਆਰੰਭ ਕਰਕੇ 20 ਅਰੰਭ ਤੱਕ ਪਹੁੰਚਣਗੇ ਦੂਸਰਾ ਕਿਉਂਕਿ 15 ਤਰੀਕ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਸੁਪਰੀਮ ਕੋਰਟ ਚ ਫਿਕਸ ਕੀਤੀ ਗਈ ਆ ਪਰ ਮੈਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਆ ਕਿ ਉਹਨਾਂ ਲਿਸਟ ਨਹੀਂ ਹੋਈ 15 ਤਰੀਕ ਲਈ ਹੁਣ ਸੁਣਵਾਈ ਉਹਦੀ ਸ਼ਾਇਦ ਗਾਂਹ ਹੋ ਜਾਏ ਤੇ ਮੈਂ ਤੇ ਮੇਰੇ ਨਾਲ ਮੇਰੇ ਸਾਥੀ ਅਸੀਂ ਕੱਲ ਨੂੰ ਭਾਈ ਬਲਵੰਤ ਸਿੰਘ ਜੀ ਰਾਜੋਆਣਾਂ ਦੀ ਮੁਲਾਕਾਤ ਵੀ ਕਰਨ ਜਾ ਰਹੇ ਹਾਂ ਅਸੀਂ ਈਮੇਲ ਕੀਤੀ ਸੀ ਉਹਦੀ ਸਾਨੂੰ ਪਰਮਿਸ਼ਨ ਦੇ ਦਿੱਤੀ ਗਈ ਆ ਤੇ ਉਹ ਕੱਲ ਨੂੰ ਅਸੀਂ ਬੈਠ ਕੇ ਉਹਨਾਂ ਦੇ ਨਾਲ ਮੀਟਿੰਗ ਕਰਕੇ ਆਵਾਂਗੇ ਇੱਕ ਕਿਉਂਕਿ ਹਰ ਇੱਕ EMPLOYEES ਦੀ ਚਾਹਨਾ ਹੁੰਦੀ ਆ ਕਿ ਮੈਨੂੰ ਕੋਈ ਨਾ ਕੋਈ ਸਮੇਂ ਅਨਸਾਰ ਕੁੰਮਗਿਹਾਈ ਪਤਾ ਦਿੱਤਾ ਜਾਵੇ ਸੋ 3% ਮਗਿਹਾਈ ਪਤਾ ਵੀ ਸ਼ੋਮਣੀ ਕਮੇਟੀ ਦੇ ਸਮੂਹ ਵਲਾਜਮਾ ਨੂੰ ਅੱਜ ਜਿਹੜਾ ਉਹ ਫੈਸਲਾ ਹੋਇਆ ਸੋ ਇੱਕ ਜਿਹੜਾ ਸਭ ਤੋਂ ਵੱਡਾ ਨਵਾਂ ਇੱਕ ਸਾਡੇ ਲਈ ਚੰਚੜਿਆ ਸਾਰਿਆਂ ਲਈ ਆ ਉਹ ਹੈਗਾ AI ਇੱਕ ਨਵਾਂ ਸਿਸਟਮ ਚਾਲੂ ਹੋਇਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਦੇ ਆ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਵੇਂ ਪੁੱਠੀਆਂ ਸਿੱਧੀਆਂ ਤਸਵੀਰਾਂ ਪਾਉਦਾ ਤੇ ਮੈਂ ਸਿੱਖਾਂ ਦੇ ਵੀ ਜਾਨਣਾ ਭਈ ਸਿੱਖੇ ਸਿੱਖ ਨੂੰ ਕਹਾਵ ਕਰੀ ਜਾਂਦੇ ਆ ਦੇਖੋ ਚਾਹੀਦਾ ਤਾਂ ਇਹ ਆ ਬਈ ਜੇ ਕੋਈ ਹਰਮੰਦਰ ਸਾਹਿਬ ਦੀ ਪਾਉਂਦਾ ਤੇ ਸਿੱਖ ਨੂੰ ਸਿੱਖ ਭੇਜੂਗਾ ਉਹਦਾ ਤਾਂ ਸਿਨਾ ਪਾੜ ਜਾਣਾ ਚਾਹੀਦਾ ਬਈ ਕੌਣ ਕਰ ਰਿਹਾ ਤੇ ਮੈਂ ਪੁੱਛਿਆ ਕਾਰਨ ਕੀ ਆ ਕਹਿੰਦੇ ਜੀ ਪੈਸੇ ਬਹੁਤ ਬਣਦੇ ਲੋਕ ਲਾਇਕ ਬੜਾ ਕਰਦੇ ਕਿ ਇਹ ਸਾਡਾ ਸਿੱਖੀ ਸਿਧਾਂਤ ਸੀ ਮੈਂ ਖਾਸ ਕਰਕੇ ਸਿੱਖ ਚੈਨਲ ਨੂੰ ਉਹਨਾਂ ਨੂੰ ਬੇਨਤੀ ਕਰਨੀ ਚਾਹਨਾ ਆ ਅਸੀਂ ਅੱਜ 6-7 ਮੱਗਾਂ ਰੱਖੀਆਂ ਕਿ ਜੇ ਇਦਾਂ ਦੀ ਕੋਈ ਘਨਾਉਣੀ ਹਰਕਤ ਕਰਦਾ ਉਹਨੂੰ ਜਿਹੜਾ ਕੋਈ ਫਾਰਵਰਡ ਵੀ ਕਰੇ ਤੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ 295 ਜੀ ਦਾ ਤਾਂ ਕਿ ਉਹਨੂੰ ਪਤਾ ਲੱਗੇ ਪਈ ਇਹ ਕਿਵੇਂ ਕਿਸ ਭਾ ਪੈਂਦੀ ਆ ਸੋ ਉਹਦੇ ਲਈ 3-4 ਅਸੀਂ ਅੱਜ ਕੋਸ਼ਿਸ਼ ਦਾ ਸਰਕਾਰ ਪੱਕੀ ਆ ਸਰਕਾਰ ਕਰੂਗੀ ਕਰਦੀ ਕਿ ਨਹੀਂ ਕਰਦੀ ਇਹ ਸਰਕਾਰ ਦੀ ਮਰਜ਼ੀ ਆ ਜਾ ਇਹਨੂੰ ਠੰਡੇ ਬਾਗ ਤੇ ਜੇ ਸਿੱਟਣਾ ਆ ਪਰ ਅਸੀਂ ਆਪਣੇ ਤੌਰ ਦੇ ਉੱਤੇ ਪਿੱਛੇ ਮੀਟਿੰਗ ਕੀਤੀ ਸੀ ਜੁਨੀਵਰਸਟੀਆਂ ਦੇ ਵਾਈਸ ਚਾਂਸਲਰ ਬਾਕਬਾ ਕਾਲਜਾਂ ਦੇ ਸਾਡੇ ਸਤਿਕਾਰਤ ਜਿਹੜੇ ਉਹ ਪ੍ਰੋਫੈਸਰ ਸਹਿਬਾਨ ਪ੍ਰਿੰਸੀਪਲ ਸਹਿਬਾਨ ਜਿਹੜੇ ਉਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਉਹ ਸਾਰਿਆਂ ਨੂੰ ਇੱਥੇ ਸੱਦੇ ਆ ਇਸ ਮੈਂ ਤੁਹਾਡੇ ਰੂਬਰੂ ਤਾਂ ਕਰ ਰਿਹਾ ਕਿਉਂਕਿ ਸਾਡਾ ਮਤਾ ਜਿਹੜਾ ਇਹ ਸਾਰਿਆਂ ਪੱਖਾਂ ਤੇ ਪੇ ਕਿੱਥੇ ਕਿੱਥੇ ਕੀ ਕੀ ਹੋਣਾ ਤੇ ਕੀ ਕੀ ਕਰਨਾ ਚਾਹੀਦਾ ਉਹ ਨਹੀਂ ਕਮੇਟੀ ਨੇ ਇਹ 1 ਮਿੰਟ ਦੇ ਵਿੱਚ ਤੁਹਾਨੂੰ ਮੈਂ ਸਾਰਾ ਪੜ੍ਹ ਦਿੰਨਾ ਗੁਰਵਾਨੀ ਸਿੱਖ ਅਤੇ ਆਸਤੇ ਧਾਰਮਿਕ ਚਿੰਨਾ ਅਤੇ ਸਿੱਖਾਂ ਦੇ ਪਾਵਨ ਗੁਰੂ ਹਸਤਾਨਾਂ ਦੀ ਮੂਲ ਭਾਵਨਾ ਨਾਲ AI ਤਕਨੀਕੀ ਦੁਆਰਾ ਛੇੜਛਾੜ ਕਰਕੇ ਤਸਵੀਰਾਂ ਆਡੀਓ ਵੀਡੀਓ ਬਣਾਉਣ ਦੀ ਹਰਕਤਾਂ ਬੇਆਦਮੀ ਦੇ ਬਰਾਬਰ ਹਨ ਕਿਉਂਕਿ ਜਿਹੜਾ ਪਾਉਂਦਾ ਆ ਇਹ ਜਿਹੜਾ ਆ ਇਹਦੇ ਉੱਤੇ ਧਾਰਮਿਕ ਭਾਵਨਾਵਾਂ ਪੜ੍ਹਾਉਣ ਦਾ ਜਿਹੜਾ ਆ ਪਰਚਾ ਦਰਜ ਹੋਣਾ ਚਾਹੀਦਾ ਅੰਤਰ ਕਮੇਟੀ ਫੈਸਲਾ ਕਰਦੀ ਹੈ ਕਿ AI ਰਾਹੀਂ ਕਿਸੇ ਵੀ ਮਾਮਲੇ ਵਿੱਚ ਵੀਡੀਓ ਆਦੀ ਬਣਾਉਣ ਵਾਲੇ ਅਤੇ ਇਸ ਨੂੰ ਅੱਗੇ ਸਾਂਝਾ ਕਰਨ ਵਾਲੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਵਿਰੁੱਧ ਕਰੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਮੁਆਫੀ ਹਰਗिज ਨਹੀਂ ਦਿੱਤੀ ਜਾਵੇਗੀ। ਇਸ ਕਾਰ ਦੇ ਲਈ AI ਇੰਟਰਨੈਟ ਖੇਤਰ ਵਿੱਚ ਤਜਰਬਾ ਰੱਖਣ ਵਾਲੇ ਕਾਨੂੰਨੀ ਮਹਾਰਾਂ ਦੀਆਂ ਸਲਾਹਾਂ ਵੀ ਲਈਆਂ ਜਾਣਗੀਆਂ। ਭਾਵੇਂ ਸਾਡੇ ਆਪਣਾ ਲੀਗਲ ਵਿਭਾਗ ਹੈਗਾ ਪਰ ਫਿਰ ਵੀ ਅਸੀਂ ਜਿਹੜੇ ਪ੍ਰੋਫੈਸ਼ਨਲ ਇਸ ਡੀਲਿੰਗ ਕਰਦੇ ਫਾਈਬਰ ਬ੍ਰਾਂਚ ਨੂੰ ਇਹਦੇ ਨਾਲ ਅਸੀਂ ਬੈਠ ਕੇ ਇੱਕ ਮੀਟਿੰਗ ਵੀ ਕੀਤੀ ਆ ਤੇ ਇੱਕ ਬਿੰਗ ਜਿਹੜਾ ਆ ਉਹਨੂੰ ਹੋਰ ਮਜ਼ਬੂਤ ਕਰਾਂਗੇ ਆਈਆ ਨਾਲ ਸਿੱਖ ਵਿਰੋਧੀ ਹਰਕਤਾਂ ਰੋਕਣ ਲਈ ਡਿਜੀਟਲ ਟਾਸਕ ਫੋਰਸ ਬਣਾਈ ਜਾਵੇਗੀ ਜਿਸ ਵਿੱਚ ਸ਼੍ਰੋਮਣੀ ਕਮੇਟੀ ਦਾ ਇੰਟਰਨੈਟ ਵਿਭਾਗ ਆਈਟੀ ਬਿੰਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਖਾਲਸਾ ਕਾਲਜ ਪਟਿਆਲਾ ਗੁਰੂ ਨਾਨਕ ਦੇਵ ਜੰਧਰੀਨ ਕਾਲਜ ਲੁਧਿਆਣਾ ਤੇ ਬਾਬਾ ਬੰਦਾ ਸਿੰਘ ਬਹਾਦਰ ਜੰਧਰੀਨ ਕਾਲਜ ਸ਼੍ਰੀ ਫਤੇਗੜ ਸਾਹਿਬ ਸੰਘਟੜ ਸੰਕਟਾਤ ਰੂਪ ਵਿੱਚ ਕੰਮ ਕਰਨਗੇ ਕਿਉਂਕਿ ਇਹ ਤੇ ਉਹ ਕੰਮ ਕਰਨ ਵੀ ਡਏ ਆ ਤੇ ਇਹ ਵੀ ਅੱਜ ਕਮਤਾ ਪਾਸ ਹੋਇਆ ਸਰਕਾਰਾਂ ਧਰਮ ਵਿਰੋਧ AI ਸਮਗਰੀ ਨੂੰ ਧਰਮ ਤੇ ਦੇਸ਼ ਵਿਰੋਧੀ ਮੰਨ ਕੇ ਸਜ਼ਾਯੋਗ ਬਣਾਉਣ ਕਿਉਂਕਿ ਇਹ AI ਐਸਾ ਆ ਕਿਉਂਕਿ ਉਹ ਤੇ ਜੋ ਫੀਡ ਹੁੰਦਾ ਉਹ ਐਜਿਟੀ ਜੇ ਚਲਾਈ ਜਾਂਦਾ ਇਸ ਕਰਕੇ ਅਸੀਂ ਗੰਭੀਰਤਾ ਨਾਲ ਇੱਥੇ ਸਾਰਿਆਂ ਨੇ ਬਰਕਤ ਕੀਤਾ ਗਾਲ੍ਹਾਂ ਦਾ ਅੰਸਰਾਂ ਵੱਲੋਂ AI ਦੀ ਦਰਬਾਰ ਤੋਂ ਨਾਲ ਸਿੱਖ ਭਾਵਨਾ ਨੂੰ ਮਾਰੀ ਜਾ ਰਹੀ ਛੱਟ ਦੇ ਮੋਡਰਨ ਅਜਰ ਗੂਗਲ ਮੈਟਾ ਚੈਟ ਜੀਪੀਟੀ ਗਰੋਕ ਮਾਈਕਰੋਸਾਫਟ ਆਦ ਪ੍ਰਮੁੱਖ ਕੰਪਨੀਆਂ ਨਾਲ ਵਿਭਾਗੀ ਲਿਖਾ ਪੜੀ ਕਰਕੇ ਸਮੱਸਿਆ ਤੋਂ ਜਾਣੂ ਕਰਵਾਇਆ ਜਾਵੇਗਾ ਅਤੇ ਸਿੱਖ ਧਰਮ ਨਾਲ ਸੰਬੰਧਤ ਮਾਮਲਿਆਂ ਬੁੱਧ ਫਿਲਟਰ ਸ਼ਾਮਲ ਕਰਨ ਲਈ ਕਿਹਾ ਜਾਵੇਗਾ ਸ਼੍ਰੋਮਣੀ ਕਮੇਟੀ ਪ੍ਰავਨ ਪਵਨ ਗਰਵਾਨੀ ਦੇ ਸਿਧਾਂਤਾਂ ਸਿੱਖ ਇਤਿਹਾਸ ਸਿੱਖ ਅਸਥਾਨਾਂ ਤੇ ਮਰਿਆਦਾ ਆਦ ਬਾਰੇ ਡਿਜੀਟਲ ਡਾਟਾ ਬੈਂਕ ਤਿਆਰ ਕਰੇਗੀ ਤਾਂ ਜੋ ਇੰਟਰਨੈਟ ਤੇ ਖੋਜ ਇੰਜਨ ਵਿੱਚ ਪ੍ਰਮਾਣਿਕ ਸਰਕਾਰੀ ਜਾਣਕਾਰੀ ਪ੍ਰਮਾਣਿਕ ਜਾਣਕਾਰੀ ਸਾਹਮਣੇ ਆ ਸਕੇ ਸੰਗਤਾਂ ਨੂੰ ਅਪੀਲ ਹੈ ਕਿ ਸੋਸ਼ਲ ਮੀਡੀਆ ਖਾਤੇ ਤੇ ਸਿੱਖ ਵਿਰੋਧੀ ਸਮੱਗਰੀ ਨੂੰ ਸ਼ੇਅਰ ਨਾ ਕੀਤਾ ਜਾਵੇ ਭਾਵੇਂ ਇਸ ਦਾ ਮਕਸਦ ਸਿੱਖ ਵਿਰੋਧੀ ਸਮੱਗਰੀ ਨੂੰ ਬੇਰਕਾਬ ਕਰਨਾ ਹੀ ਕਿਉਂ ਨਾ ਹੋਵੇ ਜੇਕਰ ਕੋਈ ਅਜਿਹੀ ਸਮੱਗਰੀ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਰਿਪੋਰਟ ਕੀਤਾ ਜਾਵੇ ਜਾਂ ਅਧਾਰਲੇ ਕਾਰਵਾਈ ਕੀਤੀ ਜਾਵੇ ਤੇ ਪਿਛਲੇ ਦਿਨੀ ਮੇਰੇ ਨਾਲ ਕੈਨੇਡਾ ਅਮਰੀਕਾ ਤੇ ਇੰਗਲੈਂਡ ਤੋਂ ਵੀ ਕੁਝ ਵੀਰ ਉਦੋਂ ਸਾਡੇ ਨਾਲ ਵੀਡੀਓ ਕਾਨਫਰੰਸ ਦੇ ਵਿੱਚ ਜੁੜੇ ਸੀਗੇ ਜਿਹੜੇ ਬਹੁਤ ਆਪਣਾ ਕਾਰਜ ਕਰ ਵੀ ਚੁੱਕੇ ਆ ਕਾਰਜ ਕਹਿਣ ਤੋਂ ਭਾਵ ਕਿ ਕਿਉਂਕਿ ਗਰਵਾਣੀ ਉਹਦੇ ਵਿੱਚ ਵੀ ਬਹੁਤ ਅਨਾਰਥ ਕੀਤਾ ਆ ਤੇ ਉਹਨਾਂ ਨੇ ਫੇਰ ਕਿਹਾ ਸੀ ਕਿ ਅਸੀਂ ਜਿਹੜੇ ਵੱਡੀਆਂ ਫਾਰਮਾ ਗੂਗਲ ਆਦਿਆ ਇਹਨਾਂ ਦੇ ਵਿੱਚ ਜਿਹੜੇ ਪੰਜਾਬੀ ਕਿਉਂਕਿ ਬਹੁਤ ਉਹ ਚ ਹਾਰ ਹੋਇਆ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਜਿਹੜਾ ਧਰਮ ਦਾ ਕਾਰਜ ਆ ਇਹ ਛੋਧਦਾ ਦੇ ਨਾਲ ਕੀਤਾ ਜਾਵੇ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ ਆਪਾਂ ਆ ਜਿਹੜਾ ਵਿਢਿਆ ਪ੍ਰੋਗਰਾਮ ਹੜਾਂ ਦਾ ਜਿਨ੍ਹਾਂ ਨੇ ਕਣਕ ਦੇ ਬੀਜ ਗਾਹਾਂ ਵੇਚਣੇ ਆ ਜਾਂ ਡੀਜ਼ਲ ਜਾਂ ਉਹ ਤੋਂ ਇਲਾਵਾ ਗੁਰਦਰਾ ਸਾਹਿਬਾਨਾਂ ਨੂੰ ਨੁਕਸਾਨ ਹੋਇਆ ਉਹ ਸਾਰੇ ਸਾਡੇ 5 ਸੈਂਟਰਾਂ ਦੇ ਵਿੱਚ ਉਹ ਆ ਕੇ ਤੁਰੰਤ ਆਪਣਾ ਸੰਪਰਕ ਕਰਨ ਤਾਂ ਕਿ ਸਮੇਂ ਸਿਰ ਜਿਹੜੀ ਰਾਹਤ ਸਮਗਦੀ ਉਹ ਦਿੱਤੀ ਜਾ ਸਕੇ ਬਹੁਤ ਬਹੁਤ ਧੰਨਵਾਦ ਜੀ ਅੱਜ ਬਹੁਤ ਵਧੀਆ ਇੱਕ ਫੈਸਲਾ ਕੀਤਾ ਹੈ ਮਹਾਰਾਜਾ ਦੇ ਹੱਗਵੈਟ 10% ਜਿਹੜਾ ਲਿਖਾ ਪਰ ਜਿਹੜੇ ਆਰਡੀਵ ਲਾਜੂ ਨੇ ਉਹ ਉਹ ਵਸੇਗੀ ਵਿੱਚ ਆ ਜਾਂਦੇ ਸਾਰੇ ਸਾਰੇ ਵਿੱਚ ਆ ਜਾਂਦੇ ਆ ਤਾਂ ਇਹ ਕਿ ਸੱਚ ਕਾ ਤੇਰੀ ਮੰਦਸਾਹ ਤੇ ਜਿਹੜੀ ਵੀ ਚਮਕਣ ਵਾਲੀ ਚੀਜ਼ ਚੜਦੀ ਆ ਉਹਨੂੰ ਥੋੜੇ ਦੀ ਕਹਿ ਕੇ ਪ੍ਰਚਾਰ ਦਿੱਤਾ ਜਾਂਦਾ ਕਦੀ 30 ਕਰੋੜ ਦੇ ਗੰਬਲੇ ਹੋ ਗਏ ਕਦੀ ਸੋਨੇ ਦੇ ਹਰਮੋਨੀਅਮ ਹੋ ਗਏ ਕਦੀ ਸੋਨੇ ਦੀ ਬੇੜੀ ਹੋ ਗਈ ਇਹ ਜਿਹੜਾ ਪ੍ਰਚਾਰ ਦਾ ਇਹਨੂੰ ਕਿਉਂ ਨਹੀਂ ਰੋਕਦੇ ਆਪਾਂ ਘਰ ਬੈਠੇ ਤਾਂ ਪ੍ਰਚਾਰ ਸੰਗਤ ਚ ਚੱਲਦਾ ਕਾਨੂੰ ਸੰਗਤ ਲਈ 1 ਕਰੋੜ ਦੇ ਗੰਬਲੇ ਮੰਗੇਗੀ ਸੋਨੇ ਦੀ ਬੇੜੀ ਮੰਗੇਗੀ ਹਰਮੋਨੀਅਮ ਸੋਨੇ ਦਾ ਮੰਗੇ ਕਿੱਥੋਂ ਇਹ ਇਹ ਮੈਂ ਆਲਰੇਡੀ ਇੱਕ ਲਾਤੀ ਆਪਣੀ ਟੀਮ ਫੇ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਇਹ ਗੱਲ ਖੜੀ ਹੋਈ ਆ ਉਹ ਦੀ ਸੇਤੀ ਮੇਰ ਕੋਰਪੋਰਟ ਆ ਜਾਊਗੀ ਫਿਰ ਉਹ ਤੇ ਅਗਲਾ ਤੁਹਾਡੇ ਨਾਲ ਮੈਂ ਸਾਂਝਾ ਕਰ ਲਊਗਾ ਪ੍ਰਧਾਨ ਜੀ ਜੀ ਕਰੋ ਤੁਸੀਂ ਵਧੀਆ ਕਾਰਵਾਈ ਕਰ ਰਹੇ ਹੋ ਇਸੇ ਤਰ੍ਹਾਂ ਨਾ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਣੀ ਹੈ ਕਿ ਪਾਰਕਿੰਗ ਦੇ ਵਿੱਚ ਪਰ ਉਸ ਦੇ ਨਾਲ ਦਰਬਾਰ ਸਾਹਿਬ ਨੂੰ ਜੋੜਿਆ ਕਿ ਕੋਈ ਵੀ ਘਟਨਾ ਅਲੱਗ ਵਾਲੇ ਹੋਣੀ ਤੇ ਦਰਬਾਰ ਸਾਹਿਬ ਦਾ ਨਾਮ ਲੈਣਾ ਉਹਦੇ ਬਾਰੇ ਕੋਈ ਕਰੋਗੇ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਇਹ ਸਿੱਖਾਂ ਦਾ ਕੇਂਦਰੀ ਧੁਰਾ ਆਇਆ ਇਹ ਸਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਨੇ ਪਰਪਕਾਰ ਕੀਤਾ ਸਮੁੱਚੀ ਲਕਾਈ ਦੇ ਉੱਤੇ ਤੇ ਇਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਹਰ ਇੱਕ ਕਾਰਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਨਾਲ ਜੋੜਿਆ ਕਰੋ ਕਿਉਂਕਿ ਬਹੁਤ ਥਾਂ ਤੇ ਹੁਣ ਜੰਮੂ ਕਸ਼ਮੀਰ ਵਿਖੇ ਪੰਜ ਸਰੂਪ ਪੰਥ ਦੋਖੀ ਨੇ ਪੈਟਰੋਲ ਪਾ ਕੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਇਹ ਵੀ ਹਰ ਇੱਕ ਚੀਜ਼ ਨੂੰ ਜਿਵੇਂ ਇੱਧਰਲੇ ਪਾਸੇ ਜੋੜਦੇ ਆਂ ਤੇ ਲੋਕਾਂ ਦੀਆਂ ਜਿਹੜੀਆਂ ਜਜ਼ਵਾਤ ਤੇ ਤਰਜਮਾਨ ਭਾਵਨਾਮਾ ਉਹ ਪੜਕਦੀਆਂ ਆ ਇਹੋ ਜਿਹਾ ਕਾਰਜ ਨਹੀਂ ਕਰਨੇ ਚਾਹੀਦੇ ਤਾਂ ਜਰੂਰ ਹੀ ਤੇਰੀ ਵੀ ਇੱਕ ਸਾਹਮਣੇ ਆਏਗੀ ਐਸ ਵਾਰੀ ਜਰਨਲਿਸਟਾਂ ਦੇ ਵਿੱਚ ਜਿਹਨਾਂ ਕਹਿੰਦੇ ਆ ਪੀਸ ਹੋਣਾ ਨੇ ਬੜਾਇਆ ਕੁਝ ਮੈਂਬਰ ਆਪਣੀ ਉਧਰ ਜਾ ਚੁੱਕੇ ਨੇ ਕਿੰਨੀ ਕਿ ਜ਼ਰੂਰਤੀ ਮਾਰਦੇ ਜੀ ਉਹਨਾਂ ਕੋਲ ਦੇਖੋ 3 ਤਰੀਕ ਦੀ ਹੁਣ ਮੀਟਿੰਗ ਰੱਖ ਦਿੱਤੀ ਆ ਤੇ ਉੱਥੇ ਹੁਣ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਕਿ ਆਸਰਾਈਆਂ ਪਹਿਲਾਂ ਲਾਈ ਜਾਈਏ ਕਰੀ ਜਾਈਏ ਮੇਰੇ ਖਾਲੂ ਠੀਕ ਨਹੀਂ ਹੋਣਗੇ। ਪੜਾਉਂਦੇ ਵੀ ਬੜੇ ਦਾਵੇ ਰਹਿ ਨੇ ਤੇ 17-18 ਵੋਟਾਂ ਚ ਚਲੋ ਦੇਖੋ ਜਿੰਨਾ ਜਿੰਨਾ ਚ ਰਜਾਟ ਨਹੀਂ ਕਿਸੇ ਚੀਜ਼ ਦਾ ਆਉਂਦਾ ਉਹ ਤੋਂ ਦਾਵੇ ਕਰਦੇ ਹੁੰਦੇ ਸਾਰੇ। ਸਰਦਾਰ ਜੀ ਇੱਕ ਤਰਨਤਾਰ ਦੀ ਜਿਵਨੀ ਚੋਂ ਦੇ ਵਿੱਚ ਅਗਲਾ ਕੀ ਸਵਾਲ ਪੋਲਿਟਿਕਲ ਹੈ ਰਾਜਾ ਬੜਿੰਗ ਵੱਲੋਂ ਇੱਕ ਕੀ ਇਹ ਮੈਂ ਇਹ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ ਇਹ ਤੁਸੀਂ ਰਾਜਾ ਬੜਿੰਗ ਦਾ ਸਵਾਲ ਹੁਣ ਉਹਨਾਂ ਨੂੰ ਕਰਿਓ ਮੈਨੂੰ ਨਾ ਕਰੋ। ਸਰਦਾਰ ਜੀ ਜਾਤੀਵਾਦੀਆਂ ਬੜੀਆਂ ਗੱਲਾਂ ਚੱਲਦੀਆਂ ਨੇ ਕਈ ਕਈ ਵਾਰੀ ਜਾਤੀਵਾਦ ਨੂੰ ਲੈ ਕੇ ਜਿਹੜਾ ਚੱਲਿਆ ਜਾਂਦਾ ਅਫਸਰ ਸ਼ਾਹੀਦ ਉਹਦੇ ਵੀ ਜਾਤੀਵਾਦ ਹੈ ਵੀ ਹੁਣ ਸ਼ੁਰੂ ਹੋ ਗਿਆ ਕਹਿੰ ਮੁੰਡਲਾ ਸਿਧਾਂਤ ਜਾਤ-ਬਾਤ ਨੂੰ ਖਤਮ ਕਰਨ ਲਈ ਕੀਤਾ ਸੀ। ਉੱਚ-ਨੀਚ, ਗਰੀਬ-ਅਮੀਰ ਦਾ ਪਾੜਾ ਮਟਾਇਆ ਸੀ। ਤੇ ਮੈਂ ਸਮਝਦਾ ਆਂ ਭਈ ਇਹਨੂੰ ਸਮਾਜ ਦੇ ਵਿੱਚ ਪ੍ਰਮੋਟ ਨਹੀਂ ਕੀਤਾ ਜਾਣਾ ਚਾਹੀਦਾ। ਇਹ ਠੀਕ ਆ ਭਈ ਜਿਹੜਾ ਕੋਈ ਕਿਸੇ ਨਾਲ ਜਾਤ ਹੀ ਹੁੰਦੀ ਆ ਉਹ ਕਾਨੂੰਨੀ ਢੰਗ ਨਾਲ ਆਪਣੀ ਇਨਸਾਫ਼ ਲਵੇ। ਪਰ ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਤਾਂ ਹਮੇਸ਼ਾ ਹੀ ਜਾਤ-ਬਾਤ ਦਾ ਖੰਡਨ ਕੀਤਾ। ਜੀ ਛੋਟੇ ਸਾਹਿਬ ਜੀ ਆਦਿ ਦੀਆਂ ਤੇ ਸ੍ਰੀ ਗੁਰੂ ਗੋਬਿੰਦ ਉਹ ਸਿੰਘ ਸਾਹਿਬ ਸਿੰਘ ਸਾਹਿਬ ਉਹਦੇ ਲਈ ਕਰਨਗੇ ਫੈਸਲਾ ਚਲ ਬਹੁਤ ਧੰਨਵਾਦ ਜੀ ਹਾਂ ਜੀ ਨਹੀਂ ਪਤਾ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਆਵਾਜ਼ ਕਰੀਦਾ ਕਰ ਇੱਕ ਬੜੀ ਆਵਾਜ਼ ਘਟਾ ਦੇ આજ ਦਾ ਅਗਜੈਕਟਿਵ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਭਾਈ ਰਾਮ ਸਿੰਘ ਜੀ ਜਿਹੜੇ ਲੰਬਾ ਅਰਸਾ ਬਹੁਤ ਸਤਿਕਾਰਯੋਗ ਸੰਤ ਬਾਬਾ ਕਰਤਾਰ ਸਿੰਘ ਜੀ ਪਿੰਡਰਾਵਾਲੇ ਉਹਨਾਂ ਦੇ ਨਾਲ ਬਤੌਰ ਕੀਰਤਨ ਦੀਆਂ ਸੁਭਾਵਾਂ ਦਾ ਮੰਡਮਨੀ ਤਖਤਾਲ ਚ ਨਮਾਉਂਦੇ ਰਹੇ ਸੰਘਾਰਸ਼ ਵਿੱਚ ਵੀ ਲੰਮਾ ਸਮਾਂ ਜੇਲ੍ਹ ਕੱਟੀ ਉਹ ਕੱਲ ਸਾਡੇ ਤੋਂ ਵਿਛੜ ਗਏ ਉਹਨਾਂ ਨੂੰ ਸ਼ਰਦਾ ਦੇ ਫੁੱਲ ਭੇਟ ਕੀਤੇ ਗਏ ਦੂਸਰਾ ਸਰਦਾਰ ਜਗਜੀਤ ਸਿੰਘ ਬਰਾੜ ਜਿਹੜੇ ਮੇਰੇ ਨਾਲ ਵੀ ਮੈਂਬਰ ਰਹੇ ਐਡਵੋਕੇਟ ਫਰੀਦਕੋਟ ਤੋਂ ਉਹਨਾਂ ਦਾ ਵੀ ਸ਼ੋਗ ਮਤਾ ਸੀ ਦੂਸਰਾ ਕਿਉਂਕਿ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਚੋਣ ਹੁੰਦੀ ਹੈ। ਇਸ ਵਾਰ ਵੀ 3 ਨਵੰਬਰ ਨੂੰ ਉਹਦੇਦਾਰਾਂ ਦੀ ਤੇ ਪ੍ਰਧਾਨ ਦੀ ਜਿਹੜੀ ਆ ਉਹ ਚੋਣ ਹੋਊਗੀ। 3 ਨਵੰਬਰ 2025 ਨੂੰ ਤੇ ਅੱਜ ਅਜੈਕਟਿਵ ਦੀ ਇਹ ਪਿਛਲੇ ਸਾਲ ਦੀ ਲਾਸਟ ਮੀਟਿੰਗ ਸੀ। ਸੋ ਸਾਰੇ ਉਹਦੇਦਾਰਾਂ ਦੀ ਚੋਣ 3 ਨਵੰਬਰ ਨੂੰ ਹੋਊਗੀ। ਉਹ ਤੋਂ ਇਲਾਵਾ ਕਿਉਂਕਿ ਪਿਛਲਾ ਸਮਾਂ ਤੁਸੀਂ ਦੇਖਿਆ ਸਾਰਾ ਹੜਾਂ ਦਾ ਪ੍ਰਕਰੋਪ ਰਿਹਾ ਉਹਦੇ ਵਿੱਚ ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਵੀ ਤੇ ਹੁੰਜ ਵੀ ਅਸੀਂ ਪੰਜ ਜਿਹੜੇ ਸੈਂਟਰ ਸਥਾਪਿਤ ਕੀਤੇ ਆ ਮਾਲੀ ਸਹਿਤਾ ਗੁਰਦੁਆਰੇ ਸਹਿਮਾਨਾਂ ਦੀ ਤੇ ਕਣਕ ਦੇ ਬੀਜ ਲੈਣ ਲਈ ਉਹ ਡੇਰਾ ਬਾਬਾ ਨਾਨਕ ਬਾਬਾ ਬੁੜਾ ਜੀ ਦਾ ਸਤਾਨ ਰਮਦਾਸ ਉਸੇ ਤਰਜ਼ ਦੇ ਉੱਤੇ ਸਾਡੇ ਜਾਮਨੀ ਸਾਹਿਬ ਗੁਰਦੁਆਰਾ ਸ਼੍ਰੀ 베ਰ ਸਾਹਿਬ ਗੁਰਦੁਆਰਾ ਤੇ ਇਸੇ ਤਹਿਤ ਡੇਰਾ ਬਾਬਾ ਨਾਨਕ ਇਹ ਪੰਜ ਸੈਂਟਰ ਅਸੀਂ ਸਥਾਪਿਤ ਕੀਤੇ ਆ ਜਿੱਥੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਕਣਕ ਦਾ ਬੀਜ ਉਹਨਾਂ ਨੂੰ ਚਾਹੀਦਾ ਉਹ ਸਰਪੰਚ ਤੋਂ ਤਸਦੀਕ ਕਰਾ ਕੇ ਉੱਥੇ ਲਿਸਟਾਂ ਦੇ ਜਾਣ ਅਸੀਂ ਆਪਣੇ ਤੌਰ ਤੇ ਜੁਨੀ ਬਰਾਸਤੀ ਨਾਲ ਬਿਵਸਤਾ ਸਾਰਾ ਜਿਹੜਾ ਆ ਰਾਬਤਾ ਰੱਖਿਆ ਆ ਫਿਰ ਉਹਦੇ ਵਿੱਚ ਪੇ ਕੁਆਲਟੀ ਆ ਚਾਹੀਦੀ ਆ ਤਿੰਨ ਕਦਰਾਂ ਦੀਆਂ ਕੁਆਲਟੀਆਂ ਦਸੀਆਂ ਸੀਗੀਆਂ ਕਿਉਂਕਿ ਬਜਾਈ ਹੁਣ ਸ਼ੁਰੂ ਹੋ ਜਾਣੀ ਕਣਕ ਦੀ ਨਿਮਰਤਾ ਸਹਿਤ ਅਸੀਂ ਇਸ਼ਤਿਹਾਰ ਵੀ ਦੇਾਂਗੇ ਕਿ 10 ਏਕੜ ਤੋਂ ਘਟ ਵਾਲੀ ਕਾਨਕ ਦਾ ਬੀਜ ਜਿਹੜਾ ਉਹਨਾਂ ਨੂੰ ਫ੍ਰੀ ਆਫ ਕਾਸਟ ਮੁਹੱਈਆ ਕਰਾਇਆ ਗਿਆ ਹੈਗਾ ਇਹ ਪੰਜਾਂ ਥਾਵਾਂ ਦੇ ਉੱਤੇ ਉਹਦੇ ਨਾਲ ਦੀ ਨਾਲ ਜਿਹੜੇ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਪਾਣੀ ਇੱਕ ਵਾਰੀ ਨਿਕਲ ਗਿਆ ਚਾਹੇ ਰੰਗ ਰੋਗ ਨੇ ਆ ਚਾਹੇ ਲੀਆਂ ਨੂੰ ਕੋ ਨੁਕਸਾਨ ਹੋਇਆ ਉਹ ਵੀ ਲਿਖਤਾਂ ਤੁਰੰਤ ਅਸੀਂ ਪ੍ਰਚਾਰਕਾਂ ਦੀਆਂ ਵੀ ਡਿਊਟੀਆਂ ਲਾਈਆਂ ਉਹਨਾਂ ਨੂੰ 50-50 ਹਜ਼ਾਰ ਰੁਪਈਆ ਜਿਹੜਾ ਆ ਉਹ ਮੁਰੰਮਤ ਲਈ ਪੇਂਟ ਕਰ ਲਈ ਜਾਂ ਹੋਰ ਕਾਰਜਾਂ ਲਈ ਜਿਹੜਾ ਆ ਉਹ ਤੁਰੰਤ ਮਹੱਈਆ ਕਰਵਾਇਆ ਜਾਊਗਾ ਸੋ ਜਿਹਨਾਂ ਨੇ ਵੀ ਫਸਲਾਂ ਨੁਕਸਾਨੀਆਂ ਗਈਆਂ ਕਣਕ ਦੇ ਬੀਜ ਉਹਨਾਂ ਨੂੰ ਉਹ ਤੁਰੰਤ ਇਹਨਾਂ ਸੈਂਟਰਾਂ ਤੇ ਸੰਪਰਕ ਕਰ ਲੈਣ ਤਾਂ ਕਿ ਸਮੇਂ ਸਿਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੀਜ ਦਾ ਪ੍ਰਬੰਧ ਕਰ ਸਕੇ ਤੇ ਸਮੇਂ ਦੇ ਵਿੱਚ ਹੀ ਇਹ ਆਪਣਾ ਜਿਹੜਾ ਆ ਉਹ ਬਜਾਈ ਵੀ ਕਰ ਸਕਣ ਨਾਲ ਜਿੱਥੇ ਜਿੱਥੇ ਕਿਤੇ ਡੀਜ਼ਲ ਦੀ ਲੋੜ ਆ ਉਹ ਵੀ ਆਪਣਾ ਸਾਰਾ ਲਿਸਟਾਂ ਬਣਾ ਕੇ ਦੇ ਦੇਣ ਤਾਂ ਕਿ ਕਿਸੇ ਦੀ ਫਸਲ ਜਿਹੜੀ ਆ ਉਹ ਵਹਾਇਕ ਹੁਣੋਂ ਨਾ ਰਹਿ ਜਾਏ। ਸੋ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡੀ ਮੇਨ ਮੰਗ ਸੀ। ਸੋ ਉਹ ਤੋਂ ਇਲਾਵਾ ਅਸੀਂ ਅੱਜ 5 ਟਰੱਕ ਗੱਦਿਆਂ ਦੇ ਤੇ ਕੰਬੜਾ ਦੇ। ਕੰਬਲ ਵੀ ਉਹ ਚਲਾਮੇ ਨੇਗੇ ਰਜਾਈ ਵਾਂਗੂ ਕਿਉਂਕਿ ਮੈਂ ਪਹਿਲਾਂ ਇਹਨਾਂ ਨੂੰ ਹਦਾਇਤ ਕੀਤੀ ਸੀ ਕਿ ਕੰਬਲ ਕਈ ਵਾਰੀ ਅਸੀਂ ਲੋ ਕੁਆਲਿਟੀ ਦੇ ਦੇ ਦਨੇ ਕੰਮ ਨਹੀਂ ਆਉਂਦੇ। ਉਹ ਸਾਡੇ ਕੋਲ 50 ਤੇ ਨਾਲ ਮੰਨ ਲਓ 3 ਟਰੱਕ ਇਹ ਗੱਦੇ ਤੇ ਕੰਬਲ ਤੇ 2 ਟਰੱਕ ਰਸਤਾਂ ਦੇ ਉਹ ਅਸੀਂ ਹੁਣੇ ਭਾਈ ਗਰਦਾਸ ਹਾਲ ਤੋਂ ਉਹ ਭੇਜਣੇ ਆ ਜਿਨ੍ਹਾਂ ਦੀ ਉਥੋਂ ਰਵਾਨਗੀ ਕਰ ਦਿੱਤੀ ਜਾਊਗੀ ਸੋ ਉਹ ਤੋਂ ਇਲਾਵਾ ਸਭ ਤੋਂ ਮਾੜੀ ਇੱਕ ਦੁਰਘਟਨਾ ਜਿਹੜੀ ਪਿਛਲੇ ਦਿਨੀ ਜੰਮੂ ਕਸ਼ਮੀਰ ਚ ਹੋਈ ਪੰਜ ਸਤਗੁਰਾਂ ਦੇ ਪਵਿੱਤਰ ਸਰੂਪ ਉਹ ਜਾਨ ਬੁੱਝ ਕੇ ਅਗਨ ਭੇਟ ਕਰ ਦਿੱਤੇ ਉਹਦੇ ਉੱਤੇ ਇਹ ਘਟਨਾ ਕਿਉਂਕਿ ਦੁਖਦਾਈ ਤਾਂ ਨਹੀਂ ਮੈਂ ਕਹਿ ਸਕਦਾ ਬਹੁਤ ਮਾੜੀ ਵੀ ਨਹੀਂ ਇਹ ਤਾਂ ਮੈਂ ਕਹਿੰਦਾ ਅੱਤ ਸਿਰੇ ਦੀ ਜਿਹੜੀ ਆ ਹੱਦ ਕਰ ਗਿਆ ਕਿ ਪੰਥ ਦੋਖੀ ਨੇ ਜਾਣ ਬੁੱਝ ਕੇ ਇਹੋ ਜਿਹਾ ਕਾਰਜ ਕੀਤਾ ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਬੇ ਸਮੇਂ ਤੋਂ ਇਹ ਮੰਗ ਕਰਦੀ ਆ ਰਹੀ ਕਿ ਸੈਂਟਰ ਦੀ ਸਰਕਾਰ ਬੀ ਐਨ ਐਸ ਜਿਹੜੀ ਨਵੀਂ ਬਣੀ ਆਪੀ ਸੀ ਦੇ ਜਗ੍ਹਾ ਤੇ ਉਹਦੇ ਵਿੱਚ 295 ਧਾਰਾ ਦੀਆਂ ਅਮੈਂਡਮੈਂਟਾਂ ਕਰਨ ਤਾਂ ਕਿ ਇਹੋ ਜਿਹਾ ਬੰਦਾ ਕੋਈ ਹਮਾਕਤ ਨਾ ਕਰ ਸਕੇ ਇਹ ਵੀ ਅੱਜ ਸਾਡਾ ਇੱਥੇ ਬੈਠ ਕੇ ਫੈਸਲਾ ਹੋਇਆ ਦੂਸਰਾ ਸਾਬ੍ਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ 350 ਸਾਲਾ ਸ਼ਹੀਦੀ ਗੁਰਪੁਰਬ ਉਹ ਮਹਾਨ ਨਗਰ ਕੀਰਤਨ ਜਿਹੜਾ ਹੁਣ ਗੁਜਰਾਤ 'ਚ ਆ ਤੇ ਉਹ ਥੋੜ੍ਹਾ ਦਿਨਾਂ ਬਾਅਦ ਦਿੱਲੀ ਐਂਟਰ ਹੋ ਜਾਊਗਾ ਹਰਿਆਣੇ ਤੋਂ ਹੁੰਦਾ ਫਿਰ ਪੰਜਾਬ ਆਊਗਾ ਤੇ ਉਹ ਸਾਡੇ ਜਿਹੜੇ ਦੁਹਰਾਇਆ ਗਿਆ ਅੱਜ ਲਗਾਤਾਰ ਸਮਾਗਮ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਗੁਰਦੁਆਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾਣਗੇ ਜਿਹੜੇ ਦਿਵਾਨ ਦਿਨ ਦੇ ਵੀ ਹੋਣਗੇ ਤੇ ਰਾਤ ਦੇ ਵੀ ਹੋਣਗੇ ਸੋ ਉਹ ਅਸੀਂ ਅੱਜ ਫੈਸਲਾ ਕੀਤਾ ਕਿ ਤਕੜੇ ਹੋ ਕੇ ਉਹ ਉਹ ਸਾਰੇ ਗੁਰੂ ਸਾਹਿਬ ਨੂੰ ਸਮਰਪਿਤ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਨੂੰ ਸਮਰਪਿਤ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੁਰਿਆਈ ਨੂੰ ਉਹ ਦਿਵਸ ਵੀ ਅਸੀਂ ਸਾਰਿਆਂ ਨੇ ਮਨਾਉਣਾ ਦੂਸਰਾ ਜਿਹੜਾ ਜੰਮੂ ਕਸ਼ਮੀਰ ਮਟ